ਠੀਕ ਹੈ ਜੀ ਬੇਸ਼ੱਕ ਤੁਹਾਡੇ ਘਰਾਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਤੁਹਾਡੇ ਚਾਚੇ ਤਾਏ ਭੈਣ ਭਰਾ ਅੱਗੇ ਜਾ ਕੇ ਤੁਹਾਡੇ ਭਤੀਜਾ ਨੇ ਭਣਜੇ ਨੇ ਵੀ ਜਿਹੜੀ ਹੈਗੀ ਉਹ ਨੌਕਰੀ ਲੈਣੀ ਹੈ ਤਾਂ ਸਾਥੀਓ ਪੈਨਸ਼ਨ ਉਹਨਾਂ ਨੂੰ ਕੋਈ ਨਹੀਂ ਦੇ ਲੂਗੀ ਇਹ ਤੁਸੀਂ ਆਪ ਦੇ ਵਧਾਇਕਾਂ ਦੇਖੇ ਹੋਣਗੇ ਕਿ ਜਿਨ੍ਹਾਂ ਨੇ ਇਹਨਾਂ ਨੂੰ ਮੰਤਰੀ ਦੇ ਪਦ ਤੋਂ ਹਟਾ ਕੇ ਦੂਜੇ ਮੰਤਰੀ ਸਥਾਪਿਤ ਕਰਤਾ ਉਹ ਇੱਕ ਇਹਨਾਂ ਦੀ ਚਾਲ ਹੈ ਕਿ ਜਿਹੜੇ ਨੇ ਪਹਿਲਾਂ ਦੇ ਮੰਤਰੀਆਂ ਪੈਨਸ਼ਨਾਂ ਨੂੰ ਲਾਗੀ ਚਾਹੇ ਬੇਸ਼ੱਕ ਉਹਨਾਂ ਨੂੰ ਵੀ ਹਟਾਤਾ ਈ ਇਹ ਸਿਰਫ ਆਪ ਦਾ ਸੋਚ ਰਹੀ ਹੈ ਸਰਕਾਰ ਇਹ ਮਤਲਬ ਹੀ ਸਰਕਾਰ ਹੈ ਤੇ ਮੇਰੇ ਸਾਰੇ ਸਾਥੀਆਂ ਨੂੰ ਸਾਰੇ ਬਰਨਾਲੇ ਦੇ ਇਲਾਕਾ ਨਿਵਾਸੀਆਂ ਨੂੰ ਮੇਰੇ ਹੱਥ ਜੋੜ ਕੇ ਪੀਲੇ ਦੇ ਝਾੜੂ ਦਾ ਵੋਟਾਂ ਨਾ ਪਾਓ ਹਰ ਕਿਸੇ ਨੂੰ ਪਾਓ ਝਾੜੂ ਦਾ ਵੋਟਾਂ ਪਾਓ ਉਹ ਜਿਵੇਂ ਸਿਆਰੇ ਕਹਿੰਦੇ ਹੁੰਦਾ ਨਾ ਜਦੋਂ ਧੀ ਘੜੀ ਹੁੰਦੀ ਸੀ ਪਾਵਾ ਕਿ ਮਾਰੇ ਘਰੇ ਧੀ ਦੇ ਨਾਂ ਤੇ ਖੂਤ ਪਕਾ ਦੇ ਚੰਗਾ ਉਸ ਗੱਲ ਵਾਂਗੂ ਜੇ ਤੁਸੀਂ ਵੋਟ ਪਾਉਣੀ ਹੈ ਝਾੜੂ ਨੂੰ ਨਹੀਂ ਪਾਣੀ ਤੁਸੀਂ ਕਿਸੇ ਨੂੰ ਮਰਜ਼ੀ ਪਾ ਦਿਓ ਰਵਾ ਨੋਟਾ ਬਟਨ ਦਵਾ ਦਿਓ ਤਾਂ ਵੀ ਅਸੀਂ ਸਮਝਦਾ ਤੇ ਇਥੇ ਮੇਰੇ ਬਹੁਤ ਵੱਡੀ ਗਣਚੇ ਵਿੱਚ ਜਿਹੜੇ ਪੁਲਿਸ ਵਾਲੇ ਆ ਜਾਂਦੇ ਮੇਰੇ ਸਾਡੇ ਨਾਵਾਂ ਦੇ ਨਾਲ ਨੇ ਬੇਸ਼ੱਕ ਉਹ ਸਿੱਧੇ ਤੌਰ ਤੇ ਸਾਡੇ ਸਵਾਰਥ ਨਹੀਂ ਕਰਦੇ ਪਰ ਸਾਨੂੰ ਪਤਾ ਵੀ ਪੰਜਾਹਾਂ ਨਾ ਦੇ ਨਗਰੀਆਂ ਨੇ ਪੰਜਾਹਾਂ ਨਾ ਦੇ ਨਗਰੀਆਂ ਨੇ ਅਸੀਂ ਲੱਗੇ ਹੋਏ ਇਹਨਾਂ ਦੀ ਲੜਾਈ ਵੀ ਲੜ ਚੁੱਕੇ ਹਾਂ ਚਾਹੇ ਉਹ ਕਿਸਮਲਾ ਦੇਵੇ ਚਾਹੇ ਉਹ ਕੋਈ ਆਰਮੀ ਦਾ ਜਵਾਨ ਹੈ ਇਥੇ ਆਪਣੇ ਅਗਲੇ ਵੀਰ ਜਿੰਨੇ ਵੀ ਸ਼ਹੀਦ ਹੋ ਗਏ ਸਭ ਤੋਂ ਘੱਟੀਆਂ ਗੱਲ ਉਹਨਾਂ ਨੂੰ ਇਹਨਾਂ ਨੇ ਸ਼ਹੀਦਾਂ ਦਾ ਦਰਜਾ ਨਹੀਂ ਦਿੱਤਾ ਜਿਹੜੇ ਸਭ ਤੋਂ ਇੱਕ ਸ਼ਰਮਨਾਕ ਗੱਲ ਹੋ ਸਕਦੀ ਆਪਣੇ ਮਤਲਬ ਸਮਾਜ ਦੇ ਲਈ ਆਉਣ ਵਾਲੇ ਟੈਂਟ ਸਾਥੀ ਆਪਣਾ ਪਛ ਨਹੀਂ ਦਿੱਤਾ ਯਾਰਾ ਮੈਂ ਇਹ ਅਪੀਲ ਕਰਦੀ ਆਂ ਬਰਨਾਲਾ ਦੇ ਨਿਵਾਸੀਆਂ ਨੂੰ ਵੀ ਮੇਰੇ ਹੱਥ ਜੋੜ ਕੇ ਪੀ ਲੈ ਆਮ ਆਦਮੀ ਨੂੰ ਹੁਣ ਨਾ ਵੋਟ ਪਾਓ ਉਹ ਆਮ ਆਦਮੀ ਨਹੀਂ ਹੈਗਾ ਉਹ ਵੱਡੇ ਵੱਡੇ ਵਾਦੇ ਕਰਦਾ ਸੀ ਆਪਾਂ ਵੀ ਉਹਦੇ ਚਾਂਸੇ 'ਚ ਆ ਗਏ ਨੀ ਯਾਰ ਵਾਕਈ ਬੰਦਾ ਇਹ ਆਮ ਹੈ ਆਪਣੇ 'ਚ ਵਿਚਰਦਾ ਪਰ ਉਹ ਕਲਾਕਾਰ ਹੀ ਰਹਿ ਗਿਆ ਅੱਜ ਵੀ ਤੁਸੀਂ ਸਟੇਜ 'ਤੇ ਅੱਜ ਆ ਬਾਦ ਸਰਕਾਰ ਨੇ ਆ ਦਿੱਤਾ ਸੀ ਨਹੀਂ ਅਗਰ ਕਰ ਤਾਂ ਨੇ ਕੁਛ ਨਹੀਂ ਕੀਤਾ ਹਣੇ ਮਰੂਸਾਂ ਨਾਲ ਗੱਲਾਂ ਹੀ ਕੀਤੀਆਂ ਪਰ ਅਸੀਂ ਕਹਿਨੇ ਆ ਵੀ 20 ਸਾਲਾਂ ਤੋਂ ਕੀ ਕਰਤਾ ਆਪਾਂ ਕਹਿਨੇ ਆ ਵੀ ਸਟੇਜ ਤੇ ਖੜ ਕੇ ਲੋਕਾਂ ਨਾਲ ਗੱਲਾਂ ਨਾ ਕਰੋ ਮਾਨ ਸਾਹਿਬ ਤੁਸੀਂ ਦੱਸੋ ਸਾਡੀ ਪਰਫਾਰਮੈਂਸ ਕੀ ਹੈ ਅਸੀਂ ਆ ਜਿੰਦਾ ਤੁਸੀਂ ਕੁਛ ਵੀ ਨਹੀਂ ਕੀਤਾ ਤੁਸੀਂ ਕਿੱਕੜੀਆਂ ਕੋਈਆਂ ਸਟੇਜਾਂ ਤੇ ਖੜ ਕੇ ਤੇ ਨਕਲੀ ਵਾਲਾ ਕੰਮ ਹੀ ਕੀਤਾ ਇਹ ਭੰਡਾ ਦੀ ਸਰਕਾਰ ਇਹਨੂੰ ਤਾਂ ਹੀ ਅਰਦਾ ਕੇ ਮੰਤਰੀ ਬਣ ਕੇ ਇਹਨੇ ਕੁਛ ਸੋਚਿਆ ਹੀ ਨਹੀਂ ਇਹ ਜਿਹੜਾ ਪੰਜਾਬ ਆਪਣਾ ਐਡਾ ਕੁਝ ਹਾਲ ਸੁਭਾ ਸੀ ਨਾ ਉਹਦੀ ਜੜ ਵੜੋਂ ਦਾ ਕਾਰਨ ਇਹ ਆਪ ਆਦਮੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਜਿਵੇਂ ਇੱਠਾ ਵਰਤਾ ਆਪਾਂ ਤਾਂ ਸੋਚ ਕੇ ਸਰਕਾਰ ਚੁਣੀ ਸੀ ਇਲਾਕਾ ਨਿਵਾਸੀਓ ਵੀ ਜਿਹੜੀ ਆਮ ਆਦਮੀ ਪਾਰਟੀ ਆਹੋ ਆਮ ਇਨਸਾਨ ਪਰ ਆਮ ਨਹੀਂ ਉਹ ਖਾਸ ਹੈ ਮਲਾਜ਼ਮੇ ਰੋੜੇ ਇੰਨੇ ਆ ਜਿਆਦਾ ਮਤਲਬ ਮੀਟਿੰਗਾਂ ਦਿੱਤਨਾ ਪਰ ਉਹ ਮੀਟਿੰਗਾਂ ਦੇ ਪੱਛੇ ਜਾਂਦਾ ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦਾ ਦਾ ਮਤਲਬ ਹੱਥ ਜੋੜ ਕੇ ਇਹ ਕਹਿ ਦਿੱਤਾ ਜਾਂਦਾ ਵੀ ਮੀਟਿੰਗ ਤੁਹਾਡੀ ਪੋਸਟਪੋਨ ਹੈ ਤੇ ਐਨੇ ਵੱਡੇ ਵੱਡੇ ਇਹਨੇ ਮਤਲਬ ਵਾਅਦੇ ਕੀਤੇ ਸੀ ਵੀ ਜਦੋਂ ਮੇਰੀ ਸਰਕਾਰ ਆਊਗੀ ਕਹਿੰਦੇ ਵੀ ਕੋਈ ਧਰਨਾ ਤੇ ਨਹੀਂ ਹੋਊਗਾ ਸਰਕਾਰਾਂ ਦੇ ਕੋਈ ਮੁਲਾਜ਼ਮ ਨਹੀਂ ਹੋਊਗਾ ਸਰਕਾਰਾਂ ਦੇ ਕੋਈ ਇਨਸਾਨ ਨਹੀਂ ਹੋਊਗਾ ਪਰ ਦੇਖੋ ਸਾਥੀਓ ਇਹ ਸਭ ਕੁਛ ਅੱਜ ਤੱਕ ਦੇ ਝੂਠਾ ਸਾਬਿਤ ਹੋ ਚੁੱਕਿਆ ਹੈ ਤੇ ਗੱਦੀ ਮੰਤਰੀ ਨੇ ਜਿੰਨੇ ਘਾਤ ਮਾਰੇ ਸੀ ਮਾਨ ਸਰਕਾਰ ਨੇ ਇਹ ਸਾਰੇ ਆਪਣੇ ਸਾਹਮਣੇ ਆ ਕੇ